ਕਿ ਚੰਗੇ ਬੰਦਿਆਂ ਦੀ ਇੱਕ ਖਾਸ ਗੱਲ ਹੁੰਦੀ ਹੈ, ਉਹਨਾਂ ਕੋਲ ਬਹਿ ਕੇ ਬੰਦਾ ਬਣ ਜਾਂਦਾ ਹੈ ਉਹਨਾਂ ਦਾ ਮੁਰੀਦ। ਦੋਸਤੋ, ਕਹਿੰਦੇ ਕਿ ਜਿੱਥੇ ਇਨਸਾਨੀਅਤ ਜਿੰਦਾ ਹੋਵੇ ਉੱਥੇ ਕੁਝ ਨਾ ਕੁਝ ਚੰਗਾ ਹੋਣ ਦੀ ਸਦਾ ਹੀ ਰਹਿੰਦੀ ਹੈ ਉਮੀਦ। ਦੋਸਤੋ, ਕੁਝ ਨਾ ਕੁਝ ਚੰਗਾ ਹੋਣ ਦੀ, ਕੁਝ ਨਾ ਕੁਝ ਚੰਗਾ ਕਰਨ ਦੀ ਸਦਾ ਹੀ ਰਹਿੰਦੀ ਹੈ ਉਮੀਦ। ਦੋਸਤੋ, ਸਤਿ ਸ਼੍ਰੀ ਅਕਾਲ। ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਫਸਲਾਂ ਦੇ ਵੀਡੀਓ ਕਿਸ ਬਾਬਤ ਹੋਵੇ। ਸਾਥੀਓ, ਮੈਂ ਫਰੂਟਾਂ ਦੀ ਦੁਕਾਨ ਦੇ ਮੂਹਰੇ ਖੜਾ, ਫਰੂਟਾਂ ਦੀ ਐਡ ਕਰਨ ਨਹੀਂ ਆਏ, ਸਗੋਂ ਸਾਡੇ ਅੰਕਲ ਜੀ ਨੇ ਲਾਂਬਾ ਸਾਹਿਬ, ਇਹਨਾਂ ਅੰਦਰ ਇਨਸਾਨੀਅਤ ਦਾ ਪੁਰਜਾ ਹੈ ਔਰ ਉਹ ਪੁਰਜਾ ਆ ਹੈ। ਇਹ ਫੋਨ ਹੇਠਾਂ ਡਿੱਗਿਆ ਮਿਲਿਆ ਇਹਨਾਂ ਨੂੰ, ਐਪਲ ਦਾ ਫੋਨ ਹੈ, ਨਾਈਕੀ ਦੇ ਐਪਲ ਦੇ ਫੋਨ ਨੇ ਕੱਪੜੇ ਪਏ ਆ ਤੇ ਇਹ ਲੜਕਾ ਜਿਹਦਾ ਫੋਨ ਹੈ ਉਹਦੀ ਤਸਵੀਰ ਵੀ ਨਜ਼ਰ ਆ ਰਹੀ ਹੈ, ਘੁੰਗਰਾਲੇ ਦੇ ਵਾਲ ਆ, ਪਰ ਬੁਰੇ ਹਾਲ ਆ। ਬੁਰੇ ਹਾਲ ਇਸ ਕਰਕੇ ਕਿਉਂਕਿ ਫੋਨ ਥੱਲੇ ਡਿੱਗ ਗਿਆ। ਸੋ ਇਸ ਵੀਰ ਨੂੰ ਬੇਨਤੀ ਹੈ, ਜਿਹੜੇ ਇਹਨੂੰ ਜਾਣਦੇ ਵੀ ਆ, ਮਾੜਾ ਦਿਖਾਈ ਜਰਾ ਇਹਦਾ ਚਿਹਰਾ, ਇਹਦਾ ਚਿਹਰਾ ਦਿਖਾ ਦੇ। ਜਿਹੜੇ ਇਸ ਵੀਰ ਨੂੰ ਜਾਣਦੇ ਆ, ਘੁੰਗਰਾਲੇ ਵਾਲ ਵਾਲੇ ਵੀਰ ਨੂੰ, ਇਹਦੇ ਤੱਕ ਮੈਸੇਜ ਲਾ ਦਿਓ, ਦਿਖਾਈ, ਇਹਦੇ ਤੱਕ ਮੈਸੇਜ ਲਾ ਦਿਓ ਕਿ ਭਾਈ ਤੇਰਾ ਜਿਹੜਾ ਫੋਨ ਆ Nawanshahr ਬੱਸ ਅੱਡੇ ਦੇ ਨਜ਼ਦੀਕ ਆ ਲਾਂਬਾ ਫਰੂਟ ਹਾਊਸ ਤੇ ਰਾਮਸੰਸ ਵਾਲਿਆਂ ਦੇ ਬਿਲਕੁਲ ਨਾਲ, ਲਾਂਬਾ ਬੂਟ ਲਾਂਬਾ ਫਰੂਟ ਸ਼ਾਪ ਵਾਲਿਆਂ ਦੇ ਕੋਲ ਆ, ਰਾਮਸੰਸ ਦੇ ਬਿਲਕੁਲ ਨਾਲ ਲਾਂਬਾ ਫਰੂਟ ਵਾਲੇ ਅੰਕਲ ਜੀ ਕੋਲ ਆ। ਇਹ ਜਦ ਮਰਜ਼ੀ ਆ ਕੇ ਆਪਣਾ ਫੋਨ ਤੋਂ ਇੱਥੋਂ ਲੈ ਜਾ। ਔਰ ਇਹ ਇਨਸਾਨੀਅਤ ਦੀ ਗੱਲ ਹੈ, ਇਨਸਾਨੀਅਤ ਜਿਹਦੇ ਮਨ 'ਚ ਹੈ ਉਹੀ ਕਿਸੇ ਦੇ ਲਈ ਚੰਗਾ ਸੋਚ ਸਕਦਾ, ਉਹੀ ਸੋਚ ਸਕਦਾ ਕਿ ਭਾਈ ਜਿਹਦਾ ਫੋਨ ਡਿੱਗਿਆ ਉਹਦੇ ਤੱਕ ਵਾਪਸ ਪਹੁੰਚਾਉਣਾ, ਭਾਵੇਂ ਮੈਨੂੰ ਮਿਹਨਤ ਕਿਉਂ ਨਾ ਕਰਨੀ ਪਵੇ। ਤਾਂ ਅੰਕਲ ਹੋਣਾ ਦਾ ਫੋਨ ਸਾਨੂੰ ਆਉਂਦਾ ਆ ਤੇ ਇਹ ਕਹਿੰਦੇ ਕਿ ਜੀ ਸਾਨੂੰ ਫੋਨ ਮਿਲਿਆ, ਅਸੀਂ ਚਾਹੁੰਦੇ ਆ ਇਹ ਫੋਨ ਜਿਹੜਾ ਹੈ ਅਸਲ ਮਾਲਕ ਤੱਕ ਪਹੁੰਚੇ, ਤੁਸੀਂ ਆ ਕੇ ਵੀਡੀਓ ਪਾ ਦਿਓ। ਹਾਲੇ ਥੋੜੇ ਦਿਨ ਪਹਿਲਾਂ ਵੀ ਅਸੀਂ ਇੱਕ ਵੀਡੀਓ ਪਾਈ ਸੀਗੀ ਬੰਗਾ ਰੋਡ ਤੇ, ਕੋਈ ਲੋਟਰੀ ਸਟਾਲ ਤੇ ਆਪਣਾ ਫੋਨ ਛੱਡ ਗਿਆ ਸੀ। ਜਦੋਂ ਵੀਡੀਓ ਪਾਈ ਉਸ ਤੋਂ ਬਾਅਦ ਉਹਨੂੰ ਉਹਦਾ ਫੋਨ ਵਾਪਸ ਮਿਲ ਗਿਆ। ਤੇ ਇਹ ਵੀ ਫੋਨ ਕਿਸੇ ਨੌਜਵਾਨ ਵੀਰ ਦਾ ਆ। ਛੱਡਿਓ ਅੰਕਲ ਜੀ। ਤੇ ਆਹ ਉਸ ਵੀਰ ਦੀ ਤਸਵੀਰ ਹੈ, ਇੱਥੇ ਕਾਲ ਕੋਈ ਨਹੀਂ ਆ ਰਹੀ। ਘੁੰਗਰਾਲੇ ਵਾਲਾ ਵਾਲਾ ਇਹ ਵੀਰ ਹੈ, ਘੁੰਗਰਾਲੇ ਵਾਲ ਨੇ ਇਹਦੇ, ਕਰਲੀ ਕਰਾਏ ਹੋਏ ਵਾਲ ਆ। ਤਾਂ ਬੇਨਤੀ ਹੈ ਇਹਦੇ ਤੱਕ ਇਹਦੇ ਯਾਰ ਦੋਸਤ ਵੀਡੀਓ ਪਹੁੰਚਾ ਦਿਓ ਤੇ ਲਾਂਬਾ ਫਰੂਟ ਸ਼ਾਪ ਤੇ ਆ ਕੇ ਇਹਨੂੰ ਫੋਨ ਨੂੰ ਲੈ ਜਾਓ। ਲੌਕ ਖੋਲਣਾ ਪੈਣਾ, ਤਸਵੀਰ ਨਾਲ ਤਸਵੀਰ ਮੈਚ ਕਰਨੀ ਪੈਣੀ ਹੈ, ਇਹ ਨਹੀਂ ਕਿ ਕੋਈ ਸ਼ਰਾਰਤੀ ਆ ਜਾਵੇ। ਠੀਕ ਹੈ ਅੰਕਲ ਜੀ, ਕੀ ਕਹੋਗੇ?
ਮੈਂ ਜਿਨ੍ਹਾਂ ਦਾ ਫੋਨ ਆ ਜੀ, ਲੈ ਜਾਓ ਆ ਕੇ।
ਹਾਂ,
ਹਾਂ, ਮਿਹਰਬਾਨੀ ਤੁਹਾਡੀ, ਸ਼ੁਕਰੀਆ।
ਫਰੂਟਾਂ ਨਾਲੋਂ ਜ਼ਿਆਦਾ ਟੈਨਸ਼ਨ ਹੋ ਜਾਂਦੀ ਹੋਈ ਹੈ ਕਿ ਉਹ ਤੱਕ ਪਹੁੰਚਾਣਾ ਹੈ।
ਲੈ ਜਾਓ, ਲੈ ਜਾਓ ਭਰਾਵਾ, ਜਿਹਦਾ ਹੈਗਾ ਲੈ ਜਾਓ ਆ ਕੇ।
ਹਾਂ ਹਾਂ ਹਾਂ, ਆਹੋ,
ਆਵੇ ਉਹੀ ਜਿਹਦਾ ਹੱਟ ਗਿਆ, ਉਹ ਦੂਜੇ ਨਾਲ ਹੱਥ ਮਾਰ ਜਾਵੇ ਕੋਈ। ਤੁਹਾਨੂੰ ਸੱਦ ਲੈਣਾ ਅਸੀਂ ਜੇ ਕੋਈ ਲੈਣਾ ਆ, ਉੱਦਾਂ ਨਹੀਂ ਆਪਾਂ ਦਿੰਦੇ ਕਿਸੇ ਨੂੰ।
ਠੀਕ ਹੈ ਜੀ, ਠੀਕ ਹੈ ਜੀ,
ਤੁਹਾਨੂੰ ਸੱਦ ਕੇ ਤੁਹਾਡੇ ਜਰੀਏ ਦੇਣਾ ਹੈ।
ਚਲੋ ਠੀਕ ਹੈ ਅੰਕਲ ਜੀ।
ਓਕੇ, ਮਿਹਰਬਾਨੀ।
ਫਰੂਟ ਤੁਹਾਡਾ ਬੜਾ ਸਵਾਦ ਹੁੰਦਾ।
ਇੱਧਰ ਗੱਲ ਕਰ ਲਓ ਮੁੰਡੇ ਨਾਲ।
ਅੰਕਲ ਕਹਿੰਦੇ ਨਾਲ ਐਡ ਵੀ ਕਰ ਦੋ। ਮੈਂ ਕਿਹਾ ਫਰੂਟ ਬੜਾ ਸਵਾਦ ਹੁੰਦਾ ਤੁਹਾਡਾ, juice ਬੜਾ ਸਵਾਦ ਹੁੰਦਾ।
Thank you sir, thank you, thank you so much, thank you, ਤੁਹਾਡਾ ਬਹੁਤ ਬਹੁਤ ਧੰਨਵਾਦ।
ਠੀਕ ਹੈ, ਇਹ ਜਿਹੜਾ ਫੋਨ ਹੈ ਫਿਰ ਜਿਹਦਾ ਵੀ ਹੈਗਾ ਨਾਲ ਕੀ ਲੈ ਕੇ ਆਵੇ? ਆਪਣੀ ਫੋਟੋ ਜਾਂ ਲੌਕ ਖੋਲ ਦੇਵੇ,
ਹਾਂ ਵੀ ਮੁੰਡੇ ਦੀ ਫੋਟੋ ਹੋਵੇ ਜਾਂ ਆਪ ਹੋਵੇ ਮੁੰਡਾ, ਜਾਂ ਫਿਰ ਉਹਨੂੰ ਆਪਣਾ ਲੋਕ ਖੋਲੂਗਾ, ਪਤਾ ਲੱਗ ਜਾਣਾ।
ਮਤਲਬ ਲੌਕ ਖੋਲ ਦੇਵੇ।
ਹਾਂਜੀ।
ਜੇ ਥੰਮ ਲੌਕ ਲਾਇਆ, ਥੰਮ ਲੌਕ ਖੋਲ ਜਾਣਾ।
ਹਾਂਜੀ ਹਾਂਜੀ।
ਵੈਸੇ ਮੇਰੇ ਖਿਆਲ ਜਿਹੜੀ ਫੋਟੋ ਲੱਗੀ ਹੋਈ ਆ ਮੇਨ ਤੇ, ਉਹ ਜਦੋਂ ਮੈਚ ਕਰ ਲੈਣੀ ਤਾਂ ਆਪੇ ਪਤਾ ਲੱਗ ਜਾਣਾ, ਜਿਹੜੀ ਵਾਲਪੇਪਰ ਤੇ ਲੱਗੀ ਹੋਈ ਆ ਫੋਟੋ।
ਹਾਂਜੀ, ਫਿਰ ਪਤਾ ਲੱਗ ਜਾਣਾ। ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਬਗੈਰ ਨਹੀਂ ਦੇਣਾ ਕਿਸੇ ਨੂੰ।
ਹਾਂਜੀ,
ਅਸੀਂ ਤੁਹਾਨੂੰ ਸੱਦੇ ਤੋਂ ਬਗੈਰ ਨਹੀਂ ਦੇਣਾ ਕਿਸੇ ਨੂੰ, ਹੋਰੇ ਨਾ ਮਾਰ ਖਾ ਜਾਈਏ, ਲੋਕੀ ਬਹੁਤ ਹੁਸ਼ਿਆਰ ਆ। ਠੀਕ ਹੈ ਜੀ।
ਲੋਕੀ ਬਹੁਤ ਹੁਸ਼ਿਆਰ ਆ, ਪਤਾ ਨਹੀਂ ਸਵੇਰੇ ਕਿਹੜਾ ਮਾਲ ਖਾਂਦੇ ਹੁਸ਼ਿਆਰ ਹੋਈ ਜਾਂਦੇ ਆ। ਚਲੋ ਬਹੁਤ ਸ਼ੁਕਰੀਆ। ਤਾਂ ਘੁੰਗਰਾਲੇ ਵਾਲਾ ਵਾਲੇ ਵੀਰ ਤੱਕ ਵੀਡੀਓ ਪਹੁੰਚਾ ਦਿਓ ਜੇ ਉਹ ਆਪ ਦੇਖ ਰਿਹਾ। ਆ ਜਾ ਮੇਰਾ ਭਰਾ, ਆਪਣਾ ਫੋਨ ਲੈ ਜਾ, ਤੇਰੀ ਅਮਾਨਤ ਲੈ ਕੇ ਬੈਠੇ ਆ, ਤੇਰਾ ਫੋਨ ਤੈਨੂੰ ਫੜਾ ਕੇ ਸਾਡੇ ਮਨੋਂ ਵੀ ਬੋਝ ਲਵੇ। ਕਿਉਂ ਅੰਕਲ ਜੀ? ਠੀਕ ਹੈ ਜੀ, ਆਉਣਾ ਹੈ ਲਾਂਬਾ ਫਰੂਟ ਸ਼ਾਪ ਤੇ। ਬਹੁਤ ਸ਼ੁਕਰੀਆ।